ਅਕਸਰ ਹੀ ਤੁਸੀਂ ਦੇਖਿਆ ਹੋਵੇਗਾ ਕਿ ਭਾਰਤੀ ਫੌਜ ਦੇ ਜਵਾਨ ਸਰਹੱਦ ਤੇ ਆਪਣੀ ਡਿਊਟੀ ਤਾਂ ਤਨਦੇਹੀ ਦੇ ਨਾਲ ਨਿਭਾਉਂਦੇ ਨੇ, ਦੇਸ਼ ਮਾਤਾ ਦੇ ਪ੍ਰਤੀ ਆਪਣਾ ਪ੍ਰੇਮ ਤਾਂ ਦਿਖਾਉਂਦੇ ਨੇ, ਨਾਲ ਦੀ ਨਾਲ ਆਪਣੀ ਜ਼ਿੰਮੇਵਾਰੀ ਵੀ ਨਿਭਾਉਂਦੇ ਨੇ। ਪਰ ਹੁਣ ਹਿਮਾਚਲ ਤੋਂ ਇੱਕ ਅਜਿਹੀ ਵੀਡੀਓ ਆਈ ਹੈ ਜਿਸ ਨੂੰ ਦੇਖ ਕੇ ਸਾਰੇ ਖੁਸ਼ ਤਾਂ ਹੋਏ ਨੇ ਤੇ ਨਾਲ ਹੀ ਨਾਲ ਬੇਹੱਦ ਭਾਵੁਕ ਹੁੰਦੇ ਵੀ ਨਜ਼ਰ ਆਏ ਨੇ। ਦਰਅਸਲ ਇੱਕ ਫੌਜੀ ਜਵਾਨ ਪਿਛਲੇ ਸਾਲ ਸ਼ਹੀਦ ਹੋ ਜਾਂਦਾ ਹੈ ਤੇ ਇਸ ਸਾਲ ਉਸ ਫੌਜੀ ਜਵਾਨ ਦੀ ਭੈਣ ਦਾ ਵਿਆਹ ਰੱਖਿਆ ਜਾਂਦਾ ਹੈ, ਤਾਂ ਉੱਥੇ ਭਰਾ ਦੀ ਕਮੀ ਸਭ ਨੂੰ ਖਲਦੀ ਹੈ। ਪਰ ਅਚਾਨਕ ਹੀ ਉਸ ਸ਼ਹੀਦ ਦੇ ਬਟਾਲੀਅਨ ਦੇ ਜਵਾਨ ਉੱਥੇ ਪਹੁੰਚ ਜਾਂਦੇ ਨੇ ਤੇ ਆ ਕੇ ਸਰਪ੍ਰਾਈਜ਼ ਦਿੰਦੇ ਨੇ ਤੇ ਨਾਲ ਦੀ ਨਾਲ ਭਰਾ ਦੀ ਕਮੀ ਦੂਰ ਕਰਦੇ ਨੇ ਤੇ ਉੱਥੇ ਆ ਕੇ ਸਾਰੇ ਰੀਤੀ ਰਿਵਾਜ ਜਿਹੜਾ ਨੇ ਉਹ ਨਿਭਾਏ ਜਾਂਦੇ ਨੇ ਤੇ ਭੈਣ ਨੂੰ ਭਰਾ ਦੀ ਕਮੀ ਤੇ ਮਾਂ ਨੂੰ ਪੁੱਤ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦੇ। ਜੀ ਹਾਂ, ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਵਿਆਹ ਵਾਲੀ ਲੜਕੀ ਹੈ ਉਸ ਦੇ ਨਾਲ ਫੌਜ ਦੇ ਜਵਾਨ ਤੁਰੇ ਆ ਰਹੇ ਨੇ। ਦਰਅਸਲ ਜੇਕਰ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੇ Sirmaur ਦੇ ਰਹਿਣ ਵਾਲੇ ਆਸ਼ੀਸ਼ ਕੁਮਾਰ ਪਿਛਲੇ ਸਾਲ ਹੀ 2024 ਦੇ ਵਿੱਚ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇੱਕ ਆਪਰੇਸ਼ਨ ਦੌਰਾਨ ਸ਼ਹੀਦ ਹੋ ਜਾਂਦੇ ਨੇ। ਉਸ ਤੋਂ ਬਾਅਦ ਭੈਣ ਦਾ ਵਿਆਹ ਰੱਖਿਆ ਜਾਂਦਾ ਹੈ ਤੇ ਬੀਤੇ ਦਿਨ ਭੈਣ ਦਾ ਵਿਆਹ ਹੁੰਦਾ ਹੈ ਤੇ ਸਾਰੇ ਘਰ ਦੇ ਵਿੱਚ ਆਸ਼ੀਸ਼ ਦੀ ਕਮੀ ਮਹਿਸੂਸ ਕੀਤੀ ਜਾਂਦੀ ਹੈ ਤੇ ਚਿੰਤਾ ਵੀ ਹੁੰਦੀ ਹੈ ਕਿ ਭਰਾ ਦੇ ਰੀਤੀ ਰਿਵਾਜ ਕੌਣ ਪੂਰੇ ਕਰੇਗਾ। ਪਰ ਉਸ ਸਭ ਦੇ ਦਰਮਿਆਨ ਜਿਵੇਂ ਹੀ ਸਵੇਰ ਚੜ੍ਹਦੀ ਹੈ ਤੇ ਅਚਾਨਕ ਹੀ ਫੌਜੀ ਬਟਾਲੀਅਨ ਉੱਥੇ ਪਹੁੰਚ ਜਾਂਦੀ ਹੈ। ਇਹ ਫੌਜ ਦੇ ਜਵਾਨ ਉਹੀ ਨੇ ਜਿਹੜੇ ਉਸ ਸਮੇਂ ਆਸ਼ੀਸ਼ ਦੇ ਨਾਲ ਉਸ ਦੀ ਬਟਾਲੀਅਨ ਦੇ ਵਿੱਚ ਮੌਜੂਦ ਸਨ। ਤਾਂ ਇਹ ਫੌਜੀ ਜਵਾਨ ਉੱਥੇ ਪਹੁੰਚਦੇ ਨੇ, ਪਹੁੰਚ ਕੇ ਭੈਣ ਦੇ ਨਾਲ ਸਾਰੇ ਰੀਤੀ ਰਿਵਾਜ ਜਿਹੜਾ ਨੇ ਉਹ ਪੂਰੇ ਕਰਦੇ ਨੇ ਤੇ ਭਰਾ ਦੀ ਕਮੀ ਮਹਿਸੂਸ ਨਹੀਂ ਹੋਣ ਦਿੰਦੇ। ਉਸ ਤੋਂ ਬਾਅਦ ਜਿੱਥੇ ਸਭ ਦੇ ਚਿਹਰੇ ਦੇ ਉੱਤੇ ਇੱਕ ਖੁਸ਼ੀ ਵੀ ਦੇਖਣ ਨੂੰ ਮਿਲੀ ਕਿ ਕਿਵੇਂ ਫੌਜੀ ਜਵਾਨਾਂ ਦੇ ਵੱਲੋਂ ਰਿਸ਼ਤੇ ਨਿਭਾਏ ਜਾਂਦੇ ਨੇ, ਤੇ ਉੱਥੇ ਹੀ ਮਨ ਬਹੁਤ ਭਾਵੁਕ ਹੋਇਆ ਕਿ ਜੇਕਰ ਇੱਥੇ ਆਸ਼ੀਸ਼ ਹੁੰਦਾ ਤਾਂ ਗੱਲ ਹੀ ਕੋਈ ਹੋਰ ਹੋਣੀ ਸੀ। ਪਰ ਫਿਰ ਵੀ ਆਸ਼ੀਸ਼ ਦੀ ਕਮੀ ਜਿਹੜੀ ਆ ਉਹ ਥੋੜੀ ਬਹੁਤ ਦੂਰ ਕਰਨ ਦੀ ਕੋਸ਼ਿਸ਼ ਜਿਹੜੀ ਆ ਫੌਜੀ ਜਵਾਨਾਂ ਦੇ ਵੱਲੋਂ ਕੀਤੀ ਗਈ ਹੈ। ਇਸੇ ਕਰਕੇ ਭਾਰਤੀ ਫੌਜ ਦੇ ਜਵਾਨ ਜਿੱਥੇ ਵੀ ਜਾਂਦੇ ਨੇ ਤਾਂ ਸਭ ਪਿਆਰ ਦਿੰਦੇ ਨੇ। ਇਹੀ ਕਾਰਨ ਨੇ ਕਿ ਭਾਰਤੀ ਫੌਜ ਦੇ ਜਵਾਨਾਂ ਨੂੰ ਦੇਖ ਕੇ ਜਿਹੜਾ ਸਭ ਦੇ ਹਿਰਦੇ ਜਿਹੜਾ ਨੇ ਉਹ ਪਿਆਰ ਦੇ ਨਾਲ ਭਰ ਜਾਂਦੇ ਨੇ ਤੇ ਲੋਕ ਵੱਡੀ ਮਾਤਰਾ 'ਚ ਪਿਆਰ ਵੀ ਜਿਹੜਾ ਹੈ ਭਾਰਤੀ ਫੌਜ ਦੇ ਜਵਾਨਾਂ ਨੂੰ ਦਿੰਦੇ ਨੇ। ਤੇ ਭਾਰਤੀ ਫੌਜ ਹਮੇਸ਼ਾ ਹੀ ਲੋਕਾਂ ਦੀਆਂ ਉਮੀਦਾਂ ਤੇ ਵੀ ਖਰੀ ਉਤਰਦੀ ਹੈ, ਦੁਸ਼ਮਣ ਦੀਆਂ ਉਮੀਦਾਂ ਵੀ ਚਕਨਾਚੂਰ ਕਰਦੀ ਹੈ ਤੇ ਨਾਲ ਦੀ ਨਾਲ ਆਪਣੇ ਸਾਥੀਆਂ ਦੇ ਬਦਲੇ ਤਾਂ ਲੈਂਦੀ ਹੈ, ਪਰ ਉਹਨਾਂ ਸਾਥੀਆਂ ਦੇ ਨਾਲ ਜੋ ਪਰਿਵਾਰ ਜੁੜੇ ਹੁੰਦੇ ਨੇ ਉਹਨਾਂ ਦੀ ਵੀ ਚਿੰਤਾ ਫੌਜੀ ਜਵਾਨਾਂ ਨੂੰ ਕਿੰਨੀ ਹੁੰਦੀ ਹੈ, ਇਸ ਦੀ ਤਸਵੀਰ ਖੁਦ ਬੋਲ ਕੇ ਦੱਸ ਰਹੀ ਹੈ। ਤਾਂ ਹਿਮਾਚਲ ਦੇ Sirmaur ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸ਼ਹੀਦ ਆਸ਼ੀਸ਼ ਕੁਮਾਰ ਦੇ ਘਰ ਜਿਹੜਾ ਫੌਜੀ ਜਵਾਨ ਪਹੁੰਚੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਅਰੁਣਾਚਲ ਪ੍ਰਦੇਸ਼ ਦੇ ਵਿੱਚ ਆਸ਼ੀਸ਼ ਕੁਮਾਰ ਨੇ ਇੱਕ ਆਪਰੇਸ਼ਨ ਦੇ ਦੌਰਾਨ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ ਤੇ ਇਸ ਸਾਲ ਭੈਣ ਦੇ ਵਿਆਹ ਦੇ ਵਿੱਚ ਭਰਾ ਦੀ ਕਮੀ ਬਹੁਤ ਖਲਦੀ ਹੈ ਤੇ ਫੌਜੀ ਜਵਾਨ ਉਸੇ ਬਟਾਲੀਅਨ ਦੇ ਜਿਹੜੇ ਆਸ਼ੀਸ਼ ਦੇ ਨਾਲ ਹੁੰਦੇ ਨੇ, ਉਹ ਮੌਕੇ ਤੇ ਪਹੁੰਚਦੇ ਨੇ ਫੌਜ ਦੀ ਵਰਦੀ ਦੇ ਵਿੱਚ। ਜਿਹੜੇ ਰਿਟਾਇਰ ਹੋ ਚੁੱਕੇ ਨੇ, ਉਹਨਾਂ ਦੇ ਵੱਲੋਂ ਫੌਜ ਦੀ ਟੋਪੀ ਦੇ ਨਾਲ ਕੋਟ ਪੈਂਟ ਪਾਏ ਗਏ ਨੇ ਤੇ ਫੌਜੀ ਜਵਾਨ ਜਿਹੜੇ ਰਿਟਾਇਰ ਹੋ ਚੁੱਕੇ ਨੇ ਜਾਂ ਫਿਰ ਜਿਹੜੇ ਹਾਲੇ ਵੀ ਸੇਵਾ ਕਰਦੇ ਨੇ, ਜਿਹੜੇ ਆਸ਼ੀਸ਼ ਦੀ ਬਟਾਲੀਅਨ ਦੇ ਸਨ, ਸਾਰੇ ਮੌਕੇ ਤੇ ਪਹੁੰਚ ਕੇ ਆਪਣੇ ਭਰਾ ਦਾ ਫਰਜ਼ ਨਿਭਾਉਂਦੇ ਨੇ, ਆਸ਼ੀਸ਼ ਦੀ ਕਮੀ ਦੂਰ ਕਰਦੇ ਨੇ ਤੇ ਨਾਲ ਦੀ ਨਾਲ ਪਰਿਵਾਰ ਨੂੰ ਇਹ ਵੀ ਕਹਿ ਕੇ ਜਾਂਦੇ ਨੇ ਕਿ ਤੁਹਾਡਾ ਇੱਕ ਬੇਟਾ ਦੇਸ਼ ਦੇ ਲਈ ਸ਼ਹੀਦ ਹੋਇਆ ਹੈ, ਪਰ ਅਸੀਂ ਸਾਰੇ ਤੁਹਾਡੇ ਪੁੱਤਰ ਹਾਂ, ਅਸੀਂ ਸਾਰੇ ਤੁਹਾਡੇ ਪਰਿਵਾਰ ਦੀ ਦੇਖਭਾਲ ਕਰਦੇ ਹਾਂ ਤੇ ਅਸੀਂ ਸਾਰੇ ਤੁਹਾਡੇ ਨਾਲ ਹੀ ਹਾਂ, ਤੁਸੀਂ ਕਿਸੇ ਤਰੀਕੇ ਦੀ ਚਿੰਤਾ ਨਹੀਂ ਕਰਨੀ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਸਾਬਕਾ ਫੌਜੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਉਹ ਵੀ ਸੁਣ ਲੈਂਦੇ ਹਾਂ।
मैं भूतपूर्व सैनिक संगठन पांवटा साहिब शिलाई क्षेत्र अध्यक्ष करनैल सिंह, जो हमारे पिछले साल शहीद हुए सैनिक आशीष जी थे, उनकी बहन आराधना की शादी थी, जिसमें कि भूतपूर्व सैनिक संगठन भी पूरा पहुंचा हुआ था और उसकी यूनिट 19 ग्रेनेडियर से भी काफी बंदे आए हुए थे, जिन्होंने कि उस बहन को ये महसूस नहीं होने दिया कि उनका भाई चले गया है। उनकी जो भाई की जगह है उसको तो पूरा नहीं कर सकते, लेकिन उसको जहां तक भी हमने कोशिश करी है उसको पूरा करने की कोशिश करी और उस बहन को शादी का पूरा शुरू से लेके जो भाई एक अपने बहन के लिए करता है वो सारी ही रस्मों का हमने अदा किया। जय हिंद, जय भारत।
सबसे पहले जय हिंद, जय भारत। आपको भली भांति ज्ञात है कि गत वर्ष हमारे पांवटा दून क्षेत्र के से एक जो वीर सपूत है वो शहादत को प्राप्त हुए थे, शहीद आशीष कुमार। वो हमारे क्षेत्र के भल्ली गांव से संबंध रखते थे और वो 19 ग्रेनेडियर बटालियन के अंतर्गत नॉर्थ ईस्ट में शहीद हुए थे। अपने आप भी वो अविवाहित थे, उनकी बहन भी अविवाहित थी। तब वो सपना देख ही रहे थे अपने विवाह का और अपनी बहन के विवाह का। तो जो भी उन्होंने सपने देखे होंगे उसको वो साकार नहीं कर पाए हैं, लेकिन भूतपूर्व सैनिक संगठन पांवटा साहिब के सभी मित्र बंधु इस सपने को अपना समझ के उस भाई के सपने को पूरा करने के लिए पिछले लगभग 3 दिन से जुटे हुए हैं। और इसी कड़ी में मैं आपके संज्ञान में लाना चाहता हूं, 19 ग्रेनेडियर बटालियन के सीओ साहब और उनके द्वारा भेजे गए जो 5 जवान हैं, उस भाई की कमी को, उस भाई की भरपाई को थोड़ा सा पूरा करने के लिए, पूर्ण रूप से पूरी ना हो सके लेकिन थोड़ा सा पूरा करने के लिए पिछले 3 दिन से जुटे हुए हैं। और हमारी सेना का एक जो संदेश है, एक मोटो है, ब्रदरहुड बियॉन्ड the battlefield.
कि युद्ध क्षेत्र के, रण क्षेत्र के बाहर जो हमारा भाईचारा है, उसकी एक झलक, उसकी एक ज्योति यहाँ से निकली है और ये पूरे देश में जाएगी। मैं आपके माध्यम से बताना चाहता हूँ, हम सब ने इस विवाह को एक अद्भुत तरीके से अद्वितीय बनाने का प्रयास किया है और उस बहन को पल पल इतना भी महसूस ना हो कि उसका भाई नहीं है, तो उस बहन के उम्र से दुगने उम्र के साथी वो एक भाई का जो है रोल यहाँ पे अदा कर रहे थे और सब ने बढ़ चढ़कर हिस्सा लिया और उनके घर से लेकर ससुराल तक पहुंचाने में उस बहन के साथ ले गए। ये एक अद्वितीय पहल है।